ਅੰਮ੍ਰਿਤਸਰ ਪੁਲਿਸ ਨੇ ਨਸ਼ਾ ਤਸਕਰੀ ਖਿਲਾਫ ਵੱਡੀ ਕਾਰਵਾਈ ਕੀਤੀ ਪਾਕਿਸਤਾਨੀ ਹੈੱਡਲੈਂਡ ਨਾਲ ਜੁੜੇ ਇੱਕ ਅੰਤਰਰਾਸ਼ਟਰੀ ਡਰੱਗ ਤਸਕਰੀ ਗਰੋਹ ਦਾ ਪਰਦਾ ਪਾਸ਼ ਕੀਤਾ ਪੁਲਿਸ ਨੇ ਇਸ ਮਾਮਲੇ ਵਿੱਚ 7 ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ 4 ਕਿਲੋ 750 ਗ੍ਰਾਮ ਹੀਰਨ ਅਤੇ 1 ਕਿਲੋ ਆਇਸ ਡਰੱਗ ਅਤੇ ਇੱਕ 9 ਐਮ ਐਮ ਪਿਸਤੌਲ ਬਰਾਮਦ ਕੀਤਾ ਗੱਲਬਾਤ ਕਰਦੇ ਹੋਏ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਨਸ਼ੀਲੇ ਪਰਦਾਤ ਪਾਕਿਸਤਾਨ ਤੋਂ ਤਸਕਰੀ ਰਾਹੀਂ ਭਾਰਤ ਲਿਆਂਦੇ ਜਾਂਦੇ ਹਨ ਉਹਨਾਂ ਦੱਸਿਆ ਕਿ ਅੰਮ੍ਰਿਤਸਰ ਰੂਲ ਤੇ ਦੋ ਅਤੇ ਗੁਰਦਾਸਪੁਰ ਦੇ ਦੋ ਸਰहदी ਖੇਤਰ ਜੇ ਹਨ ਜਿੱਥੇ ਇਹ ਤਸਕਰ ਸਮਾਨ ਮਗਵਾਉਂਦੇ ਰਹੇ ਉਹਨਾਂ ਦੱਸਿਆ ਕਿ ਪਹਿਲਾਂ ਹੀ ਜਸਬੀਤ ਸਿੰਘ ਅਤੇ ਜਸਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਜਿਸ ਤੋਂ ਬਾਅਦ ਜਾਂਚ ਨੂੰ ਅੱਗੇ ਵਧਾਉਂਦੇ ਹੋਏ ਅਨਮੋਲ ਹਰਪਿੰਦਰ ਅਤੇ ਤਰਨ ਨੂੰ ਕਾਬੂ ਕੀਤਾ ਗਿਆ ਫਿਰ ਦਵਿੰਦਰ ਅਤੇ ਮਨਦੀਪ ਦੀ ਗ੍ਰਿਫਤਾਰੀ ਨਾਲ 1 ਕਿਲੋ ਆਇਸ ਡਰੱਗ ਵੀ ਬਰਾਮਦ ਹੋਈ ਪੁਲਿਸ ਮੁਤਾਬਿਕ ਜਸਬੀਰ ਸਿੰਘ ਅਤੇ ਹੋਰ ਕਈ ਦੋਸ਼ੀਆਂ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਨਾਲ ਸੰਬੰਧਿਤ ਕੇਸ ਦਰਜ ਹਨ ਪੁਲਿਸ ਕਮਿਸ਼ਨਰ ਨੇ ਹੋਰ ਖੁਲਾਸੇ ਕਰਦੇ ਹੋਏ ਕਿਹਾ ਕਿ ਗ੍ਰਿਫਤਾਰ ਨੌਜਵਾਨ ਵਿੱਚੋਂ ਇੱਕ ਲਗਭਗ 1.5 ਸਾਲ ਪਹਿਲਾਂ ਹੀ ਦੁਬਈ ਤੋਂ ਵਾਪਸ ਆਇਆ ਜਿੱਥੇ ਉਸਦੇ ਪਾਕਿਸਤਾਨ ਤਸਕਰਾਂ ਨਾਲ ਸੰਪਰਕ ਬਣੇ ਸਾਰੀ ਤਸਕਰੀ ਦਾ ਅਤੇ ਹਵਾਲਾ ਰਕਮ ਦਾ ਲੈਣ-ਦੇਣ ਦੁਬਈ ਰਾਹੀਂ ਕੀਤਾ ਜਾਂਦਾ ਉਹਨਾਂ ਦੱਸਿਆ ਕਿ ਆ ਇਸ ਡਰੱਗ ਦੀ ਵਰਤੋਂ ਕਰਕੇ ਹੋਰ ਹੀਰੋਨ ਤਿਆਰ ਕਰਨ ਦੀ ਯੋਜਨਾ ਬਣਾਈ ਜਾ ਰਹੀ ਸੀ ਬਲਸਰ ਕਮਿਸ਼ਨਰ ਨੇ ਇਸ ਕਾਰਵਾਈ ਨੂੰ ਵੱਡੀ ਸਫਲਤਾ ਦੱਸਦਿਆਂ ਕਿਹਾ ਕਿ ਜਾਂਚ ਹਾਲੇ ਜਾਰੀ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਐਮ ਖੁਲਾਸੇ ਹੋ ਸਕਦੇ ਹਨ ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਦੀ ਖਾਸ ਰਿਪੋਰਟ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4 ਕਿਜੀ ਤੋਂ ਵੱਧ ਹਿਰੋਇਨ 1 ਕਿਜੀ ਆਈਸ ਮੈਟਾਫੈਟਾਮਾਈਨ ਇੱਕ ਗਲੌਕ ਪਿਸਟਲ 9 ਐਮ ਐਮ ਤੇ ਸੱਤ ਜਿਹੜੇ ਆ ਕਾਟਲ ਦੇ ਜਿਹੜੇ ਅਕਿਊਜ਼ ਨੇ ਡਰਗ ਕਾਟਲ ਦੇ ਤੇ ਵੈਪਨਸ ਦੀ ਜਿਹੜੇ ਇੰਟਰਨੈਸ਼ਨਲ ਬਾਰਡਰ ਦੇ ਕਰਾਸ ਪੁਸ਼ਿੰਗ ਕੀਤੀਆਂ ਜਾਂਦੀਆਂ ਕਨਸਾਈਨਮੈਂਟ ਉਹ ਅਕਿਊਜ਼ ਫੜੇ ਨੇ ਦੋ ਏਰੀਆਜ਼ ਇਹਦੇ ਵਿੱਚ ਬੜੇ ਸਾਹਮਣੇ ਸਿਗਨੀਫੀਕੈਂਟਲੀ ਆਏ ਨੇ ਅਮਰਸਰ ਰੂਰਲ ਦਾ ਜਿਹੜਾ ਬਾਰਡਰ ਹੈ ਆਪਣਾ ਰਾਜਾ ਤਾਲ ਸਪਿੰਡੀ ਸਦਾ ਏਰੀਆ ਟਾਰਾਈ ਸਾਈਡ ਤੇ ਤੇ ਦੁਰਾੰਗਲਾ ਤੇ ਕਲਨੌਰ ਸਾਈਡ ਤੋਂ ਗੁਰਦੇਸੇ ਗੁਰਦਾਸਪੁਰ ਸੋ ਇਹਦੇ ਵਿੱਚ ਸਾਡੀ ਟੀਮ ਨੇ ਬਹੁਤ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹਨੂੰ ਫਾਲੋ ਕੀਤਾ ਔਰ ਪਾਕ ਬੇਸਡ ਹੈਂਡਲਰ ਕਾਮਨ ਹੋਣ ਕਰਕੇ ਇਹ ਦੋਨੋਂ 카ਰਟਲ ਸਾਈਡ ਬਾਈ ਸਾਈਡ ਬਸਟ ਕੀਤੇ ਗਏ ਸਭ ਤੋਂ ਪਹਿਲਾਂ ਜਿਹੜਾ ਜੱਜਵੀਰ ਸਿੰਘ ਜੱਜ ਹੈਗਾ ਪਿੰਡੀ ਸੈਦਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਇਹਨੂੰ ਫੜਿਆ ਗਿਆ ਸੀ ਉਸ ਤੋਂ ਬਾਅਦ ਉਹਦਾ ਦੂਜਾ ਸਾਥੀ ਜਸਪਾਲ ਲੀਲियस ਜਸ ਇਹ ਰਾਜਾ ਤਾਲ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਇਹ ਤੋਂ ਵੀ ਹੀਰੋਇਨ ਰਿਕਵਰ ਹੋਈ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਦੂਜੇ ਪਾਪੇ ਸੈਂਡਲਰਸ ਦੇ ਰਾਹੀਂ ਇਹਨਾਂ ਨਾਲ ਜੁੜੇ ਕੇ ਬੰਦੇ ਗੁਰਦਾਸਪੁਰ ਜਿਹੜਾ ਬਾਰਡਰ ਏਰੀਆ ਉੱਥੋਂ ਦੇ ਦੁਰੰਗਲਾ ਔਰ ਕਲਨੌਰ ਦਾ ਲੋਪਾ ਪਿੰਡ ਹੈ ਉੱਥੋਂ ਦਾ ਰਹਿਣ ਵਾਲਾ ਅਨਮੋਲਪ੍ਰੀਤ ਸਿੰਘ ਹਰਪਿੰਦਰ ਪਿੰਦਾ ਤੇ ਤਰਨਪ੍ਰੀਤ ਇਹ ਤਿੰਨੋਂ ਗੁਰਦਾਸਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਫੜੇਗੇ ਔਰ ਇਹਨਾਂ ਤੋਂ 2 ਕਿਜੀ 200 ਗ੍ਰਾਮ ਦੇ ਕਰੀਬ ਜਿਹੜੀ ਹੈ ਹਿਰੋਇਨ ਬਰਾਮਦ ਹੋਈ ਉਸ ਤੋਂ ਬਾਅਦ ਦਵਿੰਦਰ ਬਾਓ ਜਿਹੜਾ ਹੈਗਾ ਇਹ ਰਾਜਾ ਸੰਸੀ ਦਾ ਬੂਆ ਨੰਗਲੀ ਪਿੰਡ ਦਾ ਹੈਗਾ ਰਹਿਣ ਵਾਲਾ ਤੇ ਮਨਦੀਪ ਇਹ ਵੀ ਬੂਆ ਨੰਗਲੀ ਦਾ ਪੀਐਸ ਰਾਜਾ ਸੰਸੀ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਦੋਨੋਂ ਤੋਂ 1 ਕਿਜੀ ਆਈਸ ਮੈਟਾਫੇਟਾਮਾਈਨ ਤੇ ਜਿਹੜਾ 9ਐਮਐਮ ਗਲੌਕ ਪਿਸਟਲਿਕ ਉਹ ਟੋਟਲ ਰਿਕਵਰੀ ਜਿਹੜੀ ਹੈ ਇਹਦੇ ਵਿੱਚ ਇਹ ਕੀਤੀ ਗਈ ਹੈ ਨਾਰਕੋਟਿਕਸ ਦੀ ਤੇ ਨਾਲ ਪਿਸਤਲ ਦੀ ਜੋ ਗੱਲ ਪ੍ਰੀਲੀਮਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਕਿ ਜੱਜਵੀਰ ਜਿਹੜਾ ਹੈਗਾ ਪਹਿਲਾਂ ਇਹਦੇ ਤੇ ਜਿਹੜਾ ਅਟੈਂਪਟ ਟੂ ਮਰਡਰ ਵਗੈਰਾ ਦਾ ਪਰਚਾ ਪਹਿਲਾਂ ਹੀ ਦਰਜ ਹੈਗਾ ਥਾਣਾ ਅਜਨਾਲੇ ਦੇ ਵਿੱਚ ਇਸੇ ਤਰ੍ਹਾਂ ਜਸਪਾਲ ਜਸ ਜਿਹੜਾ ਰਾਜਾਤਾਲ ਵਾਲਾ ਇਹਦੇ ਖਿਲਾਫ ਵੀ ਆਮ ਜ਼ੈਕਟ ਦਾ ਅਜਨਾਲੇ ਦੇ ਵਿੱਚ ਉੱਥੇ ਵੀ ਤੋਂ ਪਿਸਤਲ ਦੀ ਰਿਕਵਰੀ ਹੋਈ ਸੀਗੀ ਔਰ ਬਾਕੀ ਜਿਹੜੇ ਮੁੰਡੇ ਫਰੈਸ਼ ਨੇ ਉਹਨਾਂ ਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ ਦਵਿੰਦਰ ਬਾਓ ਜਿਹੜਾ ਹੈਗਾ ਬੂਆ ਨੰਗਲੀ ਪੀਐਸ ਰਾਜਸਥਾਨ ਸੀ ਜਿੱਥੇ ਮੈਟਾਫੈਟਾਮਾਈਨ ਆਇਸ ਮਿਲੀ ਹੈ ਉਹਦੇ ਖਿਲਾਫ ਪਹਿਲਾਂ ਜਿਹੜੇ ਐ ਦੋ ਮੁਕੱਦਮੇ ਨੇ ਹੀਰੋਇਨ ਦੇ ਖਾਣਾ ਕੰਬੋ ਅਮਰਸਰ ਰੂਰਲ ਤੇ ਲੋਪੋਕੇ ਤੇ ਇਹ ਤਕਰੀਬਨ ਡੇਢ ਸਾਲ ਪਹਿਲਾਂ ਦੁਬਈ ਤੋਂ ਵਾਪਸ ਆਇਆ ਇੰਡੀਆ ਉੱਥੇ ਇਹਨਾਂ ਦੇ ਇੰਟਰਨੈਸ਼ਨਲ ਲੈਵਲ ਤੇ ਪਾਕਿਸਤਾਨ ਲੈਵਲ ਤੇ ਸਾਰੇ ਲੋਕਾਂ ਨਾਲ ਵਗਰਜ਼ ਦਾ ਇਹਦੇ ਕੰਟੈਕਟਸ ਪੈਦਾ ਹੋਏ ਤੇ ਆਗੇ ਨੇ ਕੰਮ ਸ਼ੁਰੂ ਕਰ ਦਿੱਤਾ ਇੱਥੇ ਔਰ ਜਿਹੜਾ ਗਲੌਕ ਵੀ ਇਹਨਾਂ ਨੇ ਨਾਲ ਮੰਗਾਇਆ ਤੋਂ ਬੇਸਿਕਲੀ ਇਹ ਬੰਦੇ ਕਨਸਾਈਨਮੈਂਟਸ ਜਿਹੜੇ ਪਿਕਅਪ ਕਰਕੇ ਅੱਗੇ ਇੱਥੇ ਉਹਨੂੰ ਵੇਚਦੇ ਸੀ ਡਿਸਟ੍ਰੀਬਿਊਟ ਕਰਦੇ ਸੀ ਤੇ ਆਪਣਾ ਮੁਨਾਫਾ ਕਮਾਉਂਦੇ ਸੀ ਅਮਰਸਰ ਤੇ ਜਿਹੜੇ ਗੁਰਦਾਸਪੁਰ ਬਾਰਡਰ ਵਾਲੇ ਏਰੀਆਜ਼ ਨੇ ਉਹ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ ਉਹ ਸਾਹਮਣੇ ਆਏ ਨੇ ਇਸ ਤੋਂ ਇਲਾਵਾ ਜਿਹੜੀ ਗੱਲ ਇਹਦੇ ਵਿੱਚ ਮੈਂ ਦੁਬਾਰਾ ਦੇਖੀ ਹੈ ਇਸ ਕੇਸ ਜਿਹੜੇ ਬਾਕੀ ਕੇਸਸ ਨਾਲ ਕਾਮਨ ਹੈ ਕਿ ਦੁਬਈ ਦੇ ਵਿੱਚ ਥਰੂ ਸਾਡਾ ਜਿਹੜਾ ਹਵਾਲਾ ਰਾਸ਼ੀ ਵੀ ਵਾਪਸ ਜਾ ਰਹੀ ਹੈ ਫਾਈਨੈਂਸ਼ੀਅਲ ਜਿਹੜੇ ਇਹਦਾ ਨੈਟਵਰਕ ਹੈ ਔਰ ਦੁਬਈ ਦੇ ਵਿੱਚ ਬੈਠ ਕੇ ਲੋਕ ਉੱਥੋਂ ਜਦੋਂ ਵਾਪਸ ਆ ਰਹੇ ਨੇ ਉੱਥੇ ਆਪਣੇ ਕੰਟੈਕਟ ਸਟੈਬਲਿਸ਼ ਕਰ ਰਹੇ ਨੇ ਚਾਹੇ ਉੱਥੇ ਰਹਿ ਕੇ ਨਹੀਂ ਵੀ ਕਰਦੇ ਪਰ ਉੱਥੇ ਹਰ ਤਰ੍ਹਾਂ ਦੇ ਬੰਦੇ ਨੂੰ ਮਿਲਦੇ ਆ ਔਰ ਇੰਟਰਨੈਸ਼ਨਲ ਲੈਵਲ ਤੇ ਅਕ੍ਰੋਸ ਦਿ ਬਾਰਡਰ ਪਾਕਿਸਤਾਨ ਦੇ ਸਮਗਲਰਸ ਦੇ ਨਾਲ ਜਿਹੜੇ ਇਹਨਾਂ ਦਾ ਰਸਤਾ ਪੈਦਾ ਹੋ ਜਾਂਦਾ ਹੈ ਉਥੋਂ ਆ ਕੇ ਮੁੜ ਕੇ ਇੰਡੀਆ ਦੇ ਵਿੱਚ ਇਹ ਲਾਲਚ ਵਾਸਤੇ ਔਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹ ਕੰਮ ਕਰਦੇ ਐ ਤੇ ਜੇ ਆਪਾਂ ਇਹਨੂੰ ਸਾਰੀ ਰਿਕਵਰੀ ਨੂੰ ਦੇਖੀਏ 4 ਕੇਜੀ ਪਲੱਸ ਜਿਹੜੀ ਹੈਗੀ ਇਹ ਹਿਰੋਇਨ ਐ ਔਰ 1 ਕੇਜੀ ਮੈਥਾਫੈਟਾਮਾਈਨ ਐ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਐ ਕਿ ਚਾਰ ਟਾਈਮ ਹੀ ਇਹਨੂੰ ਸਮਝਿਆ ਜਾਂਦਾ ਕਿਉਂਕਿ 50 ਗ੍ਰਾਮ ਦੇ ਉੱਤੇ ਮੈਥਾਫੈਟਾਮਾਈਨ ਕਮਰਸ਼ਲ ਮੰਨੀ ਜਾਂਦੀ ਐ ਸਾਡੇ ਐਨਡੀਪੀਐਸ ਅੱਟ ਜਦੋਂ ਕਿ 250 ਗ੍ਰਾਮ ਤੇ ਜਾ ਕੇ ਹਿਰੋਇਨ ਜਿਹੜੀ ਐ ਉਹ ਕਮਰਸ਼ਲ ਹੁੰਦੀ ਐ ਸੋ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕੀਪਿੰਗ ਇਨ 뷰 ਕਿ ਜਿੱਦਾਂ ਡਰੋਨਸ ਰਾਹੀਂ ਅੱਜਕੱਲ ਕਨਸਾਈਨਮੈਂਟ ਪੁਸ਼ ਹੋ ਰਹੀ ਹੈ ਤੋਂ ਇਹਦੀ ਸਾਡੀ ਟੀਮ ਹੈ ਜਿਹਦੀ ਰਹਿਨਮਾਈ ਇਨਸਪੈਕਟਰ ਮੋਲਕਦੀਪ ਸਿੰਘ ਇਨਸਪੈਕਟਰ ਸੀਆਈਏ ਅਮਰਸਰ ਕਮਿਸ਼ਨਰੇਟ ਕਰ ਰਹੇ ਸੀ ਉਹਨਾਂ ਦੀ ਟੀਮ ਨਾਲ ਹਰਮਿੰਦਰ ਸਿੰਘ ਡੀਐਸਪੀ ਸਾਹਿਬ ਏਸੀਪੀ ਨਾਰਥ ਰਿਸ਼ਭ ਜੀ ਸਾਡੇ ਪਾਰਸਗਰਗ ਨਵੇਂ ਆਫੀਸਰ ਨੇ ਜਗਵਿੰਦਰ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵਾਈਜ਼ਨ ਜਿਹੜੀ ਹੈ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ੍ਰੀ ਰਵਿੰਦਰਪਾਲ ਸਿੰਘ ਜੀ ਦੀ ਸੀ ਸੋ ਇਹ ਸਾਰੀ ਟੀਮ ਨੂੰ ਮੈਂ ਦਿਲੀਬ ਮੁਬਾਰਕ ਦਿੰਨਾ ਕਿ ਇਹਨਾਂ ਨੇ ਇਸ ਬੜਾ ਸਿਗਨੀਫੀਕੈਂਟ ਜਿਹੜੇ ਕਾਰਟਲ ਨੇ ਡਰੱਗ ਦੇ ਉਪਰਸ ਕਿਤੇ ਹੈ ਤੋ ਇਹਨਾਂ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਸਾਨੂੰ ਦੋਨੋਂ ਸੈਕਟਰਸ ਦੇ ਵਿੱਚੋਂ ਹੋਰ ਬੰਦੇ ਜਿਹੜੇ ਸਾਡੇ ਰਡਾਰ ਤੇ ਨੇ ਉਹ ਅਸੀਂ ਜਲਦੀ ਫੜਾਂ ਇੱਥੇ ਟੋਟਲ ਦੋ ਆਈਸ ਵਾਲੇ ਮੋਡਿਊਲ ਚ ਨੇ ਜੀ ਤੇ ਹੇਰੋਇਨ ਦੇ ਵਿੱਚ ਪੰਜ ਬੰਦੇ ਸਰ ਆਈਸ ਜਿਹੜਾ ਇਹ ਬਹੁਤ ਮਹਿੰਗਾ ਨਸ਼ਾ ਕਿਹਾ ਜਾਂਦਾ ਇਹਨੂੰ ਦਾਰਾ ਤਰਫ ਹਾਈ ਪ੍ਰੋਫਾਈਲ ਪਾਰਟੀਆਂ ਦੇ ਵਿੱਚ ਜਿਹੜਾ ਯੂਜ਼ ਕੀਤਾ ਇਨਾਮ ਨਸ਼ਾ ਤੇ 200 ਦੀ ਫਨੀ ਲੱਗੂ ਆ ਕਿ ਨਹੀਂ ਆਪਾਂ ਉਹ ਚੱਲਦੀ ਹੈ ਲੇਕਿਨ ਆਈਸ ਆਮ ਮੰਗੇ ਦੀ ਫੌਂਸ ਤੋਂ ਬਾਹਰ ਇਹ ਜਿਹੜਾ ਹਾਈ ਪ੍ਰੋਫਾਈਲਸ ਦੇ ਵਿੱਚ ਇੱਕ ਪਾਰਟੀਆਂ ਦੇ ਵਿੱਚ ਜਾਂ ਸੋਸਾਇਟੀ ਦੇ ਵਿੱਚ ਸਪਲਾਈ ਕਰਦੇ ਸੀ ਉਹ ਉਹ ਵੀ ਇੱਕ ਸਰ ਉਹ ਕਿੱਥੇ ਕਰਦੇ ਸੀ ਇਹ ਵੀ ਤਰੇਖਾਂ ਦਾ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿੰਨਾ ਸਰ ਇਸ ਕੋਲ ਸਰ ਬਿਲਕੁਲ ਨਿਊ ਇਅਰ ਵਾਲੀ ਗੱਲ ਹੈ ਉਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਓ ਜਿਆਦਾ ਕੋਕੀਨ ਵਗੈਰਾ ਜੀ ਮੈਟਾਫੇਟਾਮਾਈਨ ਜਿਵੇਂ ਅੱਗੇ ਵੀ ਅਪਰ ਡਿਸਕਸ ਕੀਤਾ ਹੈ ਹਿਰੋਇਨ ਦਾ ਇੱਕ ਸਬਸਟੀਟਿਊਟ ਜਿਹੜਾ ਉਹ ਤਿਆਰ ਕੀਤਾ ਜਾਂਦਾ ਲੈਬ ਦੇ ਵਿੱਚ ਕਿ ਕਿ ਹਿਰੋਇਨ ਦਾ ਜੋ ਸਾਨੂੰ ਪਤਾ ਲੱਗਿਆ ਐਸ ਪਰ ਇੰਟਰੋਗੇਸ਼ਨਸ ਜਾਂ ਇੰਟੈਲੀਜੈਂਸ ਇਨਪੁਟਸ ਕਿ ਅਫਗਾਨਿਸਤਾਨ ਦੇ ਵਿੱਚ ਜਿਹੜੀ ਓਪੀਐਮ ਦੀ ਜਿਹੜੀ ਤੇ ਪੋਪੀ ਦੀ ਜਿਹੜੀ ਕਲਟੀਵੇਸ਼ਨ ਉਹਨੂੰ ਥੋੜਾ ਘਟਾਇਆ ਗਿਆ ਉਹਦੇ ਕਰਕੇ ਜਿਹੜਾ ਇਹਦਾ ਇੱਕ ਸਬਸਟੀਟਿਊਟ ਤਿਆਰ ਕੀਤਾ ਜਾਂਦਾ ਹੈ ਲੈਬ ਦੇ ਵਿੱਚ ਔਰ ਪਾਕਿਸਤਾਨ ਦੇ ਵਿੱਚ ਇਹ ਕਾਫੀ ਮਤਲਬ ਇਹਨਾਂ ਨੂੰ ਪ੍ਰਚਲਿਤ ਚੱਲ ਰਿਹਾ ਹੈ ਕਿਉਂਕਿ ਇਹਦੇ ਨਾਲ ਥੋੜੀ ਕੁਆਂਟੀਟੀ ਨਾਲ ਹੀ ਨਸ਼ੇ ਦੀ ਕਿੱਕ ਜ਼ਿਆਦਾ ਜਿਵੇਂ ਮੈਂ ਤੁਹਾਨੂੰ ਦੱਸਿਆ 4 ਗੁਣਾ ਆਪਾਂ ਮੰਨ ਸਕਦੇ ਆ ਹਿਰੋਇਨ ਨਾਲੋਂ ਜ਼ਿਆਦਾ ਇਹਦੀ ਜਿਹੜੀ ਐਫੀਕੇਸੀ ਸਮਝ ਲਓ ਜਾਂ 5 ਸਮਝ ਲਓ ਸੋ ਉਸ ਕਰਕੇ ਇਹ ਜਿਹੜੀ ਆ ਉਹਦਾ ਇੱਕ ਸਬਸਟੀਟਿਊਟ ਵੱਲੋਂ ਲੋਕੀ ਲੈ ਕੇ ਆ ਰਹੇ ਹੁਣ ਈਜ਼ੀ ਟੂ ਕੈਰੀ ਆ ਕਿੱਥੇ 4 ਕਿਲੋ ਲੈ ਕੇ ਜਾਣੀ ਕਿੱਥੇ 1 ਕਿਲੋ ਲਗਾਉਣੇ ਵੀ ਸੌਖੀ ਹੈ ਜੀ ਸਸਤ ਧੁੰਦ ਦੇ ਕਾਰਨ ਕਿੰਨਾ ਕੁ ਇਜ਼ਾਫਾ ਹੋ ਰਿਹਾ ਜੀ ਧੁੰਦ ਕਾਰਨ ਜਿਹੜੇ ਦੇਖਿਆ ਜਾ ਰਿਹਾ ਬਹੁਤ ਸਾਰਾ ਵੀ ਇਹ ਤਾਂ ਕਾਫੀ ਜ਼ਿਆਦਾ ਕੀ ਗੜੀ ਅਵਰ ਚੱਕੀ ਹੈ ਤੁਹਾਨੂੰ ਲੱਗਦਾ ਹੈ ਕਿ ਡਰੋਨ ਦੀ ਗਤੀਵਿਧੀ ਜ਼ਿਆਦਾ ਹੋਈ ਹੈ ਕਿਉਂ ਡੈਫੀਨਿਟਲੀ ਜੀ ਜਦੋਂ ਕਲਾਈਮੈਟਿਕ ਤੇ ਵੈਦਰ ਜਿਹੜਾ ਹੈ ਉਹਨੂੰ ਇਨਫਲੂਐਂਸ ਕਰਦੀਆਂ ਇਹਨਾਂ ਚੀਜ਼ਾਂ ਨੂੰ ਕਿਉਂਕਿ ਵਿਜ਼ਿਬਿਲਟੀ ਬੜੀ ਘਟ ਜਾਂਦੀ ਹੈ ਔਰ ਫੋਰਸਸ ਨੂੰ ਆਈਡੈਂਟੀਫਿਕੇਸ਼ਨ ਹੋਰ ਗੱਲਾਂ ਔਰ ਜਿਹੜੀ ਗੱਲ ਹੋਰ ਵੀ ਬੜੀ ਇੰਪੋਰਟੈਂਟ ਆ ਰਹੀ ਹੈ ਸਾਡੀ ਇਨਵੈਸਟੀਗੇਸ਼ਨ ਚ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰ ਜਾਣਾ ਸਵੇਰੇ अर्ਲੀ ਮਾਰਨਿੰਗ ਜਿਹੜਾ ਜਦਾਂ ਡਰਾਪਿੰਗਸ ਹੋ ਰਹੀਆਂ ਉਹਦਾ ਕਾਰਨ ਇਹ ਦੱਸਿਆ ਕਿ ਰਿਲੀਜੀਅਸ ਪਲੇਸਸ ਤੇ ਉਸ ਟਾਈਮ ਪਾਠ ਜਾਂ ਕੋਈ ਲਾਊਡ ਸਪੀਕਰ ਦੇ ਉੱਤੇ ਰਿਜਿਸ ਪ੍ਰੇਅਰਸ ਚੱਲ ਪੈਦੀਆਂ ਉਹਦੇ ਕਰਕੇ ਜਿਹੜੀ ਡਰੋਨ ਦੀ ਜਿਹੜੀ ਆਵਾਜ਼ ਹੈ ਉਹ ਥੋੜੀ ਦਬ ਜਾਂਦੀ ਹੈ ਬੰਦੇ ਇੰਨਾ ਈਜ਼ੀ ਨਹੀਂ ਰਹਿੰਦਾ ਉਹਨੂੰ ਡਿਟੈਕਟ ਕਰਨਾ ਸੋ ਬੇਸਿਕਲੀ ਉਹ ਟਾਈਮਿੰਗਸ ਤੇ ਵੈਦਰ ਜਿਹੜੀਆਂ ਇਹ ਚੀਜ਼ਾਂ ਤੁਹਾਨੂੰ ਪਤਾ ਹੈ ਕਿ ਕ੍ਰਿਮੀਨਲ ਐਲੀਮੈਂਟ ਹੈ ਜਾਂ 스ਵੰਗਲਰ ਨੇ ਉਹ ਇਸ ਚੀਜ਼ਾਂ ਨੂੰ ਦੇਖਦੇ ਰਹਿੰਦੇ ਆ ਕੋ ਐਂਟੀ ਡਰੋਨ ਸਿਸਟਮ ਵੀ ਕਹਿੰਦੇ ਸੀ ਲੱਗਣੇ ਥੇ ਕੋਈ ਲੱਗੇ ਐਂਟੀ ਡਰੋਨ ਸਿਸਟਮ ਬੜੇ ਅੱਛੇ ਚੱਲ ਰਿਹਾ ਜੀ ਔਰ ਕਾਫੀ ਜ਼ਿਆਦਾ ਪਿੱਛੇ ਰਿਕਵਰੀਜ਼ ਹੋਈਆਂ ਚਾਹੇ ਫਿਰੋਜ਼ਪੁਰ ਸੈਕਟਰ ਹੈ ਜਾਂ ਅੰਮ੍ਰਿਤਸਰ ਸੈਕਟਰ ਹਾਲਾਂਕਿ ਆਪਣੇ ਵਿਸ਼ਾ ਨਹੀਂ ਹੈ ਇੱਥੇ ਤੋਂ ਬੀਐਸਐਫ ਤੋਂ ਇਲਾਵਾ ਪੰਜਾਬ ਪੁਲਿਸ ਦੇ ਵੀ ਜਿਹੜੇ ਡਰੋਨ ਦੇ ਉੱਤੇ ਕਾਫੀ ਜ਼ੋਰ ਦਿੱਤਾ ਜਾ ਰਿਹਾ ਔਰ ਹੈ ਜੀ ਕਿਹਨੀਆਂ ਮਾਨ ਸਰਕਾਰ ਤੋਂ ਬੱਤੀਸ ਦਿੱਤੀਆਂ ਗਈਆਂ ਸੀ ਕਿ ਐਂਟੀ ਡਰੋਨ ਸਿਸਟਮੀਆਂ ਉਹ ਤਲਾਬ ਨੇ ਤਲਾਬ ਨੇ ਜੀ ਬੜਾ ਅੱਛਾ ਕੰਮ ਕਰ ਰਹੀ ਹੈ ਔਰ ਮਤਲਬ ਉਹਦੇ ਤੇ ਚੰਗਾ ਸਿਗਨੀਫੀਕੈਂਟ ਕੰਮ ਹੋ ਰਿ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਦੋਂ ਡਿਟੈਕਟ ਹੋਈਆਂ ਫੇਕੀ ਡਰੋਨ ਇਦਾਂ ਦੇ ਜਦੋਂ ਡਿਟੈਕਟ ਹੋਏ ਜਾਂ ਜਾਮ ਹੋਏ ਵਾਪਸ ਬੇਸ ਤੇ ਚਲੇ ਜਾਂਦੇ ਆ ਸੋ ਜਿਹੜੀ ਟੈਕਨੋਲੋਜੀ ਆ ਉਹਨੂੰ ਮਿਸਯੂਜ਼ ਕਰਕੇ ਜਾਂ ਉਹਦਾ ਯੂਜੇਜ ਇਸ ਤਰ੍ਹਾਂ ਕਰਦੇ ਆ ਕ੍ਰਿਮੀਨਲ ਡੇ ਟੂ ਡੇ ਆਪਣੀਆਂ ਜਿਹੜੀਆਂ ਮੋਡਸ ਪਰੈਂਡੀ ਉਹ ਚੇਂਜ ਕਰਦੇ ਰਹਿੰਦੇ ਸਰ ਇੱਕ ਟਾਪ ਆ ਬੜੀਆਂ ਹੋਣ ਲੱਗੀਆਂ ਰਾਤੀ ਵੀ ਇੱਕ ਸਨਾਰੇ ਦੁਕਾਨ ਤੇ ਲੁਕਤ ਹੋਈ ਆ ਪਰ ਤੋਂ ਇੱਕ ਡਾਕਟਰ ਨੂੰ ਕਿਡਨਾਪ ਕਰਕੇ ਲੈ ਗਏ ਹੈ ਭਾਈ ਸਾਹਿਬ ਮੈਨੂੰ ਇਹ ਕੱਲ ਦੱਸੋ ਤੁਸੀਂ ਇੱਥੇ ਰਹਿੰਦੇ ਹੋ ਮੈਂ ਵੀ ਇੱਥੇ ਰਹਿਣਾ ਕਿਹੜਾ ਕੇਸ ਅੰਡਰਡੈਟेक्टेड ਹੈ ਸਾਰੇ ਦੇਖੋ ਜਿਹੜਾ ਸਟਰੀਟ ਕਰਾਈਮ ਹੈ ਜਾਂ ਪਬਲਿਕ ਦੇ ਵਿੱਚ ਕ੍ਰਿਮੀਨਲ ਤਾਂ ਜਦੋਂ ਦੀ ਸੁਸਾਇਟੀ ਚੱਲੀ ਹੈ ਸਾਰੇ ਦੇ ਸਾਰੇ ਕੇਸ 100% ਟ੍ਰੇਸ ਨੇ ਔਰ ਜਿਹੜਾ ਡਾਕਟਰ ਦੀ ਵਾਲੀ ਗੱਲ ਸਾਡੇ ਤਾਂ ਕੋਈ ਧਿਆਨ ਚ ਆਈ ਨਹੀਂ ਉਹਨੂੰ ਵੀ ਦੇਖ ਲੈਣੇ ਆਪਾਂ ਜਿਹੜੀ ਤੁਸੀਂ ਕਹਿ ਰਹੇ ਹੋ ਪਹਿਲਾਂ ਆਪਾਂ ਇਹਦੇ ਤੇ ਦੇਖੀਏ ਕਿ ਕਿੰਨੀ ਇੰਟਰਨੈਸ਼ਨਲ ਜਿਹੜੀ ਜਿਹਦਾ ਇੰਪੈਕਟ ਹੈ ਚੀਜ਼ ਦਾ ਉਹ ਕੀਤਾ ਜਾ ਰਿਹਾ ਹੈ ਸਰ ਨਵੇਂ ਸਾਲ ਤੇ ਸਕਿਉਰਟੀ ਨ ਲੈਬ ਦੇਵਾਂਗੇ ਜੀ ਕੱਲ ਤੁਹਾਨੂੰ ਜ਼ਰੂਰ ਡੈਫੀਨਟਲੀ ਬਰੀਫ ਕਰਾਂਗੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗਾ ਸਾਰੀਆਂ ਫਿਕਰਸ ਸਰ ਇੱਕ ਚੀਜ਼ ਦੇਖਣ ਵਾਲੀ ਸੀ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਿਸ ਤਰ੍ਹਾਂ ਆਪਾਂ ਜੀ ਨੇ ਪੁੱਛਿਆ ਕਿ ਟੋਟਾ ਪੌਣ ਲੱਗਦਾ ਕਿ 90% ਮਾਮਲੇ ਜਿਹੜੇ ਐ ਕਿ ਆਪੇ ਰਜਿਸਟਰ ਹੁੰਦੇ ਨੇ ਉਹਨਾਂ ਨੂੰ ਜਾ ਕੇ ਪੁਲਿਸ ਨੂੰ ਮੈਸਟ ਕਾਈਟ ਕੀਤਾ ਜਾ ਰਿਹਾ ਹੈ ਤੇ ਸਾਨੂੰ ਜਿਵੇਂ ਡਿਊਟੀ ਪਾਰਲ ਦਾ ਸੀ ਜ਼ਿਕਰ ਕਰ ਲਿਓ ਨੌਜਵਾਨ ਨੂੰ ਮੈਂ ਤਾਂ ਜਾਣ ਪਛਾਣਦਾ ਸੀਗਾ ਇਹਨੂੰ ਦੱਸ ਦਿੱਤਾ ਗਿਆ ਸੀ ਕਿ ਉਸ ਨੂੰ ਰੋਟਰ ਦਾ ਨਾਮ ਦੇ ਦਿੱਤਾ ਗਿਆ ਹੁਣ ਲੱਗਦਾ ਵੀ ਲੋਕਾਂ ਦੇ ਆਪਸੀ ਰੰਜਿਸ਼ਾਂ ਹੀ ਜ਼ਿਆਦਾ ਮਸਲੇ ਹੁੰਦੇ ਦੋ ਦੋਨੋਂ ਤਰ੍ਹਾਂ ਦੀਆਂ ਗੱਲਾਂ ਜੀ ਦੇਖੋ ਕ੍ਰਿਮੀਨਲ ਐਲੀਮੈਂਟਸ ਜਿਹੜੇ ਆ ਛੋਟੇ ਲਾਲਚ ਵਾਸਤੇ ਛੋਟੀ ਕਮਾਈ ਵਾਸਤੇ ਜਿਵੇਂ ਤੁਸੀਂ ਇਹ ਡਰੱਗਾਂ ਵਾਲੇ ਵਿੱਚ ਹੀ ਆਪਾਂ ਦੇਖਦੇ ਆ ਕਿ ਮੇਨ ਗੱਲ ਕੀ ਹੈ ਕਿ ਜਲਦੀ ਅਸੀਂ ਲਾਲਚ ਓਵਰਨਾਈਟ ਰਿਚ ਹੋ ਜਾਈਏ ਕੰਮ ਨਾ ਕਰਨਾ ਪਵੇ ਤੇ ਗੰਦੇ ਕੰਮ ਕਰੇ ਰਾਹੀਂ ਜਲਦੀ ਪੈਸੇ ਕਮਾ ਲਈਏ ਸੋ ਉਹਦੇ 'ਚ ਮੈਂ ਹਮੇਸ਼ਾ ਤੁਹਾਡੇ ਰਾਹੀਂ ਅਪੀਲ ਕਰਦਾ ਰਹਿੰਦਾ ਹਾਂ ਯੂਥ ਨੂੰ ਕਿ ਦੇਸ਼ੋ ਡਿਫਰੇਨ ਫਰਮ ਦਿਸ ਸਿੰਗ ਇਹ ਮਤਲਬ ਮਿਹਨਤ ਦੀ ਕਮਾਈ ਕਰਨ ਉਹਦੇ ਚ ਬਰਕਤ ਮਿਲਦੀ ਹੈ ਤੇ ਇਹਨਾਂ ਗੱਲਾਂ ਚ ਅਲਟੀਮੇਟਲੀ ਤੁਸੀਂ ਦੇਖੋ ਇਹ ਬੱਚੇ ਜਿਹੜੇ ਨਵੇਂ ਆ ਯੰਗਸਟਰਸ ਇਹਦੇ ਚ 22 ਕਿਸੇ ਦੀ 21 22 19 32 ਕੋਈ ਮਤਲਬ ਛੋਟੀ ਉਮਰ ਦੇ 20 ਸਾਲ ਦਾ ਹੈ ਕੋਈ 33 ਸਾਲ ਦਾ ਹੈ ਕੋਈ ਫਿਰ ਮਤਲਬ 24 ਸਾਲ ਦਾ ਹੈ ਸੋ ਐਵਰੇਜ ਏਜ ਜੇ ਦੇਖੀਏ 23 24 ਬਣਦੀ ਹੈ ਤੋਂ ਸਾਨੂੰ ਇਹ ਸਾਰਿਆਂ ਨੂੰ ਰਲ ਕੇ ਆਪਣੀ ਸੁਸਾਇਟੀ ਦੇ ਵਿੱਚ ਸਪੈਸ਼ਲੀ ਨੌਜਵਾਨਾਂ ਨੂੰ ਅਵੇਅਰਨੈਸ ਜ਼ਰੂਰ ਪਹੁੰਚਾਉਣੀ ਚਾਹੀਦੀ ਹੈ ਕਿ ਮਿਹਨਤ ਕਰੋ ਔਰ ਵੇਲੜ ਰਹੇ ਕਿ ਹੋ ਜੇ ਕਮਾਂ ਚ ਲੋਕਾਂ ਦੇ ਬਾਹਰ ਬੈਠੇ ਲੋਕਾਂ ਦੀ ਜਿਹੜੇ ਤੁਹਾਨੂੰ ਫਸਲਾ ਲੈਂਦੇ ਆ ਜਾਂ ਤੁਹਾਨੂੰ ਆਪਣੀ ਗੱਲਾਂ ਚ ਲੈਂਦੇ ਉਸ ਚ ਤਾਂ ਸਰ 2036 ਨੂੰ ਲੈ ਕੇ ਪੰਜਾਬ ਪੁਲਿਸ ਨੇ ਇੱਕ ਪੋਸਟਰ ਜਾਰੀ ਕੀਤਾ ਲੌਂਡਰਿੰਗ ਲੈ ਕੇ 112 ਨੰਬਰ ਡਾਇਲ ਕੀਤਾ ਜਾ ਕੇ ਸਰ ਕੀ ਸੇਸ਼ਤਾ ਸਰ ਬਹੁਤ ਵਧੀਆ ਜੀ 112 ਦੇ ਉੱਤੇ ਹੀ ਸਾਡੀ ਜਿਹੜੀ ਮੇਨ ਇੱਕ ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਇਨਫੋਰਮੇਸ਼ਨ ਹੈਲਪਲਾਈਨ ਹੈ ਔਰ ਉਹਦੇ ਨਾਲ ਸਾਡੇ ਵੀ ਇਮੀਡੀਏਟ ਇਨਫੋਰਮੇਸ਼ਨ ਹੁੰਦੀ ਹੈ ਜਿਹੜੇ ਮੋਹੱਲੇ ਦੇ ਵਿੱਚ ਸਾਡਾ ਕੰਟਰੋਲ ਰੂਮ ਬੜਾ ਅਲਟਰਾ ਮਾਡਰਨ ਹੈ ਔਰ ਬੜਾ ਅੱਛੀ ਉਤੋਂ ਜਿਹੜੇ ਆਪਰੇਟਰਸ ਨੇ ਸਾਰੀ ਗੱਲ ਨੋਟ ਕਰਦੇ ਔਰ ਕਨਸਰਨਡ ਪੁਲਿਸ ਸਟੇਸ਼ਨ ਨੂੰ ਉਹਦਾ ਜਿਸਟ ਕੱਟ ਕੇ ਇਮੀਡੀਏਟਲੀ ਜਿਹੜੀ ਇਨਫੋਰਮੇਸ਼ਨ ਆ ਫਲੋ ਕਰਦੀ ਹੈ ਠੀਕ ਹੈ ਸਰ ਹਾਂਜੀ ਸਰ ਸਹੀ ਸਰ 4 ਦਿਨ ਪਹਿਲਾਂ ਮੈਂ ਨਾ ਸਨਿਆਚ ਗਏ ਆਪਣੀ ਫੈਮਲੀ ਆ ਜਾ ਰਹੀ ਔਰ ਤੇ ਯਾਰ ਬਸ ਕਰੋ ਹੁਣ ਯਾਰ ਇਹ ਕਰ